ਸਰ, ਸਾਨੂੰ ਮਤਲਬ ਐਜ਼ ਇਨ ਕਿੱਥੋਂ ਟਿਪ ਮਿਲੀ ਸੀਗੀ ਕਿ ਇੱਥੇ ਇਹ ਚੀਜ਼ਾਂ ਹੋ ਰਹੀਆਂ, ਤੇ ਅਸੀਂ ਇੱਥੇ ਜਿਹੜੀ ਅੰਦਰ ਕੁੜੀਆਂ ਸੀਗੀਆਂ ਉਹਨਾਂ ਦੇ ਕੋਲ ਗਏ, ਅਸੀਂ ਉਹਨਾਂ ਨੂੰ ਡਿਟੇਲਸ ਪੁੱਛੀਆਂ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਨਾਂ ਹੀ ਗਲਤ ਦੱਸੇ, ਠੀਕ ਹੈ। ਈਵਨ ਉਹਨਾਂ ਦੇ ਕੋਲ ਆਧਾਰ ਕਾਰਡ ਵੀ ਹੈ, ਜਿਹਦੇ 'ਚ ਜਿਹੜੇ ਨਾਂ ਉਹਨਾਂ ਨੇ ਦੱਸੇ ਉਹਦਾ ਹੀ ਆਧਾਰ ਕਾਰਡ ਹੈ, ਬਟ ਹੁਣ ਉਹ ਫੇਕ ਹੈ ਕਿ ਕੀ ਇਹ ਨਹੀਂ ਪਤਾ। Then ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ ਕੀ, ਬਟ ਉਹ ਸਿਰਫ ਰੋਈ ਜਾਂਦੀਆਂ ਸੀਗੀਆਂ, ਅੱਗੇ ਕੁਝ ਵੀ ਨਹੀਂ ਦੱਸ ਰਹੀਆਂ ਸੀਗਾ, ਠੀਕ ਹੈ। ਐਂਡ ਇੱਕ ਨੇ ਆਪਣੇ ਆਪ ਨੂੰ ਵਾਸ਼ਰੂਮ 'ਚ ਵੀ ਬੰਦ ਕਰ ਲਿਆ, ਬਾਹਰ ਨਹੀਂ ਆ ਰਹੀ, ਐਂਡ ਧਮਕੀਆਂ ਦੇ ਰਹੀਆਂ ਸੀਗੀਆਂ ਸੁਸਾਈਡ ਕਰ ਲੈਣਗੇ ਆ। ਫਿਰ ਹੌਲੀ ਹੌਲੀ ਲਾਈਕ ਐਜ਼ ਅ ਗਰਲ ਅਸੀਂ ਗੱਲ ਕੀਤੀ ਕਿ ਤੁਸੀਂ ਸਾਡੇ ਤੇ ਭਰੋਸਾ ਕਰੋ, ਅਸੀਂ ਤੁਹਾਨੂੰ ਇਹ ਕਰਾਂਗੇ। ਫਿਰ ਉਹਨਾਂ ਨੇ ਹੌਲੀ ਹੌਲੀ ਚੀਜ਼ਾਂ ਦੱਸੀਆਂ ਕਿ ਹਾਂ, ਇੱਥੇ ਇਹ ਚੀਜ਼ਾਂ ਹੁੰਦੀਆਂ, ਕਲਾਇੰਟਸ ਆਉਂਦੇ ਆ, ਕਲਾਇੰਟਸ ਇਹਨਾਂ ਨੂੰ ਟਿਪ ਵੀ ਦਿੰਦੇ ਆ, ਜਿੱਦਾਂ 500 ਤੋਂ ਥੱਲੇ ਕੋਈ ਇਹਨਾਂ ਨੂੰ ਟਿਪ ਨਹੀਂ ਮਿਲਦੀ। ਜਿੱਥੇ ਜਦੋਂ ਪਰ ਰਿਸੈਪਸ਼ਨ ਮੈਮ ਨੇ ਕਿਹਾ ਕਿ ਬਾਰਗੇਨਿੰਗ ਕਲਾਇੰਟਸ ਕਰਾਉਂਦੇ ਆ, 1200 ਇਹਨਾਂ ਦਾ ਰੇਟ ਹੈ, ਕਲਾਇੰਟਸ 1000 ਤੱਕ ਲੈ ਆਉਂਦੇ ਆ, ਬਟ ਉੱਥੇ ਇਹਨਾਂ ਨੂੰ ਐਕਸਟਰਾ ਪੈਸੇ ਦੇ ਕੇ ਜਾਂਦੇ ਆ, ਠੀਕ ਹੈ।
ਜੀ
ਐਂਡ ਉਹਦੇ ਬਾਅਦ ਬਸ ਇਹੀ ਹੈ ਕਿ ਫਾਈਨੈਂਸ਼ਲੀ ਸਾਰੇ ਆਪਣੇ ਘਰੋਂ ਮਾੜੀਆਂ ਨੇ, ਤਾਂ ਕਰਕੇ ਉਹ ਇੱਥੇ ਕੰਮ ਕਰ ਰਹੀਆਂ ਨੇ, ਐਂਡ ਓਨਰ ਨੂੰ ਸਭ ਕੁਝ ਪਤਾ ਹੈ, ਐਂਡ ਓਨਰ ਇਹਨਾਂ ਨੂੰ ਫੋਰਸ ਕਰਦਾ ਇਹ ਸਭ ਕੰਮ ਕਰਨ।
ਜੀ। ਅੱਛਾ, ਮਤਲਬ ਜਦੋਂ ਤੁਸੀਂ ਇੱਥੇ ਉੱਪਰ ਆਏ ਜੀ, ਉਦੋਂ ਸਾਰਾ ਕੁਝ ਇਹਨਾਂ ਨੇ ਤੁਹਾਨੂੰ ਬਿਨਾਂ ਕਿਸੇ ਉਹਦੇ ਤੋਂ ਸਿੱਧਾ ਹੀ ਸਾਰਾ ਕੁਝ ਸਿੱਧਾ ਦੱਸ ਦਿੱਤਾ ਕਿ ਇੰਨਾ ਰੇਟ ਹੈ?
ਨਹੀਂ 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 ਨਹੀਂ, ਸਿੱਧਾ ਨਹੀਂ ਦੱਸਿਆ ਸਰ।
ਹਾਂਜੀ
ਮਤਲਬ ਓਬਵੀਅਸਲੀ ਕੁੜੀਆਂ ਨੇ, ਉਹਨਾਂ ਨੂੰ ਆਪਣੀ ਫੈਮਿਲੀ ਦਾ ਸੀਗਾ ਕਿ ਅਸੀਂ ਇੱਦਾਂ ਦੱਸਾਂਗੇ, ਸਾਡਾ ਇਹ ਹੋ ਜਾਊਗਾ, ਹੋ ਜਾਊਗਾ, ਬਟ ਹਾਂ, ਵਿਦ ਟਾਈਮ ਉਹਨਾਂ ਨੇ ਦੱਸਿਆ ਪ੍ਰੋਪਰਲੀ, ਜਦੋਂ ਉਹਨਾਂ ਨੂੰ ਅਸੀਂ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਲਈ ਹਾਂ, because ਉਹਨਾਂ ਨੂੰ ਨਹੀਂ ਪਤਾ ਸੀਗਾ ਇੱਥੇ ਇਹ ਕੰਮ ਹੁੰਦਾ ਹੈ, ਉਹਨਾਂ ਤੋਂ ਫੋਰਸਫੁਲੀ ਇਹ ਕੰਮ ਕਰਾਇਆ ਜਾ ਰਿਹਾ ਹੈ।
ਜੀ। ਕਿੰਨੀਆਂ ਕੁੜੀਆਂ ਸੀ ਜੀ ਉੱਪਰ ਜੀ?
ਜ਼ਬਰਦਸਤ। ਅੰਦਰ ਤਿੰਨ ਕੁੜੀਆਂ ਸੀਗੀਆਂ, ਬਟ ਵਰਕਿੰਗ ਇੱਥੇ 6 ਨੇ।
ਅਦਰ ਸਟੇਟ ਦੀਆਂ ਜਾਂ ਪੰਜਾਬ ਦੀਆਂ ਸੀ ਜੀ?
ਉੱਦਾਂ ਸਰ ਕਹਿ ਰਹੀਆਂ ਕੁਝ ਯੂਪੀ ਦੀ ਹੈ, ਕੁਝ ਹੁਸ਼ਿਆਰਪੁਰ ਤੋਂ ਆ, ਹੈ ਨਾ, ਮਤਲਬ ਫੈਮਿਲੀ ਘਰ ਦੇ ਯੂਪੀ ਤੋਂ ਆ, ਪਰ ਨਾਂ ਕੌਰ ਹੈ, ਤਾਂ ਮਤਲਬ ਇਹ ਸਭ ਤਾਂ ਹੁਣ ਮੈਨੂੰ ਨਹੀਂ ਪਤਾ, ਕਿਉਂਕਿ ਆਧਾਰ ਕਾਰਡ ਕੁਝ ਹੋਰ ਕਹਿ ਰਿਹਾ, ਨਾਂ ਕੁਝ ਹੋਰ ਕਹਿ ਰਿਹਾ ਐਂਡ ਪਲੇਸ ਆਫ ਬਰਥ ਕੁਝ ਹੋਰ ਕਹਿ ਰਹੀ ਹੈ।
ਜੀ ਠੀਕ ਹੈ। ਜਿਹੜੇ ਰਿਸੈਪਸ਼ਨ ਤੇ ਬੈਠੇ ਹੁੰਦੇ ਨੇ ਮੈਡਮ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਤੁਹਾਨੂੰ ਉਹ ਵੀ?
ਉਹਨਾਂ ਨੇ ਆ ਕੇ ਹੈ ਜਿਹੜੇ ਨਾਂ ਉਹਨਾਂ ਨੇ ਦੱਸੇ ਆ, ਤਿੰਨ ਨਾਂ ਆ, ਉਹ ਕਹਿੰਦੇ ਨਾ ਇੱਥੇ ਇਹੀ ਨਾਂ ਦਿੱਤੇ ਜਾਂਦੇ ਆ ਇਹਨਾਂ ਨੂੰ, ਕਲਾਇੰਟਸ ਨੂੰ ਇਹਨਾਂ ਦੇ ਸ਼ਾਇਦ ਪਰਸਨਲ ਡਿਟੇਲਸ ਨਹੀਂ ਦਿੱਤੀਆਂ ਜਾਂਦੀਆਂ।
ਜੀ।
ਐਂਡ ਈਵਨ ਜੋ ਵੀ ਕਲਾਇੰਟ ਆਂਦਾ ਹੈ, ਉਹ ਪਹਿਲਾਂ ਰਿਸੈਪਸ਼ਨਿਸਟ ਵਾਲੀ ਨੂੰ ਵੀ ਪੁੱਛਦਾ ਹੈ ਕਿ ਇਹ ਸਭ ਚੀਜ਼ਾਂ ਲਈ, ਸੈਕਸ਼ੂਅਲ ਫੇਵਰਸ ਲਈ ਇੱਥੇ ਹੁੰਦੇ ਆ ਕਿ ਨਹੀਂ ਹੁੰਦੇ ਆ, ਤੇ ਇਹ ਕਹਿ ਦਿੰਦੇ ਆ ਨਹੀਂ ਹੁੰਦੇ, ਬਟ ਅੰਦਰ ਭੇਜ ਦਿੰਦੇ ਆ।
ਕਿੰਨੇ ਕੁ ਚਿਰ ਤੋਂ ਚੱਲ ਰਿਹਾ ਪਤਾ ਜੀ ਕੁਛ ਇੱਥੇ?
ਸਾਲ ਡੇਢ ਸਾਲ ਤੋਂ ਤਾਂ ਸਰ ਵੱਧ ਹੀ ਹੋਊਗਾ ਮੇਰੇ ਹਿਸਾਬ ਨਾਲ, ਮਤਲਬ ਮੈਨੂੰ ਇੰਨਾ ਆਈਡੀਆ ਨਹੀਂ, ਬਟ ਹਾਂ, ਕਾਫੀ ਟਾਈਮ ਤੋਂ ਹੀ ਚੱਲ ਰਿਹਾ ਹੈ।
ਪ੍ਰਸ਼ਾਸਨ ਨੂੰ ਤੁਸੀਂ ਕਿਸ ਤਰ੍ਹਾਂ ਇਤਲਾਹ ਦਿੱਤੀ ਜੀ ਫਿਰ?
ਕਿਹਨੂੰ ਸਰ?
ਪ੍ਰਸ਼ਾਸਨ ਨੂੰ, ਜਦੋਂ ਪ੍ਰਸ਼ਾਸਨ ਨੂੰ ਤੁਸੀਂ ਦੱਸਿਆ, ਪੁਲਿਸ ਦੇ ਕੋਲ ਜਦੋਂ ਕੰਪਲੇਂਟ ਆ ਤੁਸੀਂ ਕਦੋਂ ਕਰਾਈ ਜੀ?
ਹਾਂਜੀ। ਹਾਂਜੀ ਸਰ, ਉਹ ਸਾਡੇ ਜਿਹੜੇ ਐਡਵੋਕੇਟ ਸਰ ਹੈ, ਸਾਡਾ ਸੀਨੀਅਰ ਹੈ, ਉਹਨਾਂ ਨੇ ਕੀਤੀ ਹੈ ਇਹ ਸਭ ਚੀਜ਼ਾਂ।
ਅੱਛਾ, ਨਾਲ ਦੀ ਨਾਲ ਆ ਗਿਆ ਸੀ ਪ੍ਰਸ਼ਾਸਨ?
ਹਾਂਜੀ ਸਰ, ਨਾਲ ਦੇ ਨਾਲ ਆ ਗਏ ਸੀਗੇ ਸਾਰੇ, ਜਿੱਦਾਂ ਹੀ ਰਿਪੋਰਟ ਗਈ।
ਠੀਕ ਹੈ ਜੀ। ਤੇ ਹੁਣ ਕੀ ਮੰਗ ਕਰਦੇ ਹੋ ਕਾਰਵਾਈ ਦੀ?
ਜਸਟਿਸ ਮਿਲਣੀ ਚਾਹੀਦੀ ਹੈ ਸਰ ਉਹਨਾਂ ਨੂੰ, because ਉਹ ਪ੍ਰੈਸ਼ਰ ਤੇ ਆ ਕੇ ਕਰ ਰਹੇ ਆ, ਠੀਕ ਹੈ। ਕੋਈ ਵੀ ਕੁੜੀ ਸਰ ਇਹੋ ਜਿਹਾ ਕੰਮ ਨਾ ਆਪਣੇ ਇੱਛਾ ਨਾਲ ਨਹੀਂ ਕਰਦੀ, ਠੀਕ ਹੈ।
ਜੀ
ਕੋਈ ਸਿਚੁਏਸ਼ਨ ਹੁੰਦੀ ਹੈ, ਕੋਈ ਸਰਕਮਸਟੈਂਸਸ ਹੁੰਦੇ ਜਿਹਦੇ ਵਿੱਚ ਉਹਨੂੰ ਇਹ ਕਰਨਾ ਪੈਂਦਾ, ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਐਂਡ ਉਹਨਾਂ ਨੂੰ ਮੇਨ ਹੈ ਪੈਸੇ ਦੀ ਜ਼ਰੂਰਤ, ਉਹਨਾਂ ਨੂੰ EMPLOYMENT ਮਿਲਣੀ ਚਾਹੀਦੀ ਹੈ ਜਿੱਥੇ ਰੈਪੂਟੇਟਿਡ ਜਗ੍ਹਾ 'ਚ, ਮਤਲਬ ਇੱਥੋਂ ਤਾਂ ਉਹਨਾਂ ਨੂੰ ਜਸਟਿਸ ਹੋਣੀ ਚਾਹੀਦੀ। ਐਂਡ ਜਿਹੜਾ ਓਨਰ ਹੈ, ਉਹ ਮੇਨ ਤਾਂ ਉਹੀ ਕਲਪਰੇਟ ਹੈ ਜਿਹੜਾ ਇਹ ਸਭ ਕੁਝ ਕਰਾ ਰਿਹਾ ਹੈ, ਤੇ ਉਹ ਭੱਜਿਆ ਹੋਇਆ ਹੈ।
ਜੀ। ਪਰ ਹੁਣ ਓਨਰ ਕਿੱਧਰ ਨੇ ਜੀ?
ਓਨਰ ਇੱਥੇ ਹੈ ਨਹੀਂ?
ਨਹੀਂ, ਉਹਦਾ ਫੋਨ ਵੀ ਨਹੀਂ ਲੱਗ ਰਿਹਾ, ਬਟ ਉਹ ਆਪਣੇ ਅੰਦਰ ਜਿਹੜੀ ਇੱਕ ਕਲਾਇੰਟ ਬੈਠੀ ਹੈ, ਉਹਨੂੰ ਵਾਰ-ਵਾਰ ਫੋਨ ਕਰ ਰਿਹਾ ਸੀਗਾ। ਮੈਂ ਬਟ ਫੋਨ ਰੱਖ ਲਿਆ ਸੀਗਾ, ਮੈਂ ਅਟੈਂਡ ਨਹੀਂ ਕਰਨ ਦਿੱਤਾ ਕਿਉਂਕਿ ਉਹ ਵਾਰ-ਵਾਰ ਉਹਨਾਂ ਨੂੰ ਫੋਨ ਕਰਕੇ ਡਰਾ ਵੀ ਰਿਹਾ ਸੀਗਾ। ਐਂਡ ਈਵਨ ਉਹ ਦੋ ਤਿੰਨ ਵਾਰੀ ਰੂਮ ਦੇ ਅੰਦਰ ਵੀ ਆਇਆ ਐਂਡ ਉਹਨਾਂ ਨੂੰ ਅੱਖਾਂ ਦਿਖਾ ਕੇ ਗਿਆ।
ਜਿਹੜਾ ਓਨਰ ਹੈ ਉਹਨੂੰ ਡਰਾ ਧਮਕਾ ਕੇ ਗਿਆ।
ਜਿਹੜਾ ਓਨਰ ਹੈ। ਹਾਂਜੀ। ਐਂਡ ਉਹਦੇ ਬਾਅਦ ਮੈਂ ਉਹਨੂੰ ਕਿਹਾ ਕਿ ਤੈਨੂੰ ਕੀ ਇੱਥੇ ਲਾਈਕ ਕੀ ਪਰਪਸ ਹੈ ਤੇਰਾ ਆਉਣ ਦਾ, ਤੇ ਉਹ ਚਾਰਜਰ ਲੱਭ ਰਿਹਾ ਸੀਗਾ। ਐਂਡ ਜਿੱਦਾਂ ਹੀ ਮੈਂ ਕਿਹਾ ਜਾ, ਉਹ ਨਾਲ ਦੇ ਨਾਲ ਚਲਾ ਵੀ ਗਿਆ। ਤੇ ਮਤਲਬ ਉਹ ਸਾਰਿਆਂ ਨੂੰ ਦੇਖ ਕੇ ਪਤਾ ਲੱਗ ਰਿਹਾ ਕਿ ਇੱਥੇ ਸਕੈਂਡਲ ਹੋ ਰਹੇ ਹਨ, ਸਾਰਿਆਂ ਨੂੰ ਪਤਾ ਹੈ, ਅਵੇਅਰ ਹੈਗੇ ਆ ਸਾਰੇ, ਬਟ ਕੁੜੀਆਂ ਫੋਰਸਫੁਲੀ ਕਰ ਰਹੀਆਂ।
So this is something like उनको बेसिक लॉ नहीं पता है, वो बोल रहे हैं कि हमको पता है जी, हमको पता है। So this is like something very illegal thing going on here.
Okay.
तो ये जैसे कि हमने बताया कि स्कैंडल चल रहा है यहाँ पे, तो इस चीज़ का फिर हमने सोचा कि इसको जल्दी से रिपोर्ट कर दिया जाए, तो यही है।
और लड़कियां इतनी डरी हुई हैं सर कि वो लोग ये तक पे हैं कि अगर हमारे घर पे पता लग जाएगा तो हम मर जाएंगे, हम सुसाइड कर लेंगे।
या
मतलब वो इतनी डरी हुई हैं इस चीज़ से।
ਨਹੀਂ, ਹੁਣ ਪ੍ਰਸ਼ਾਸਨ ਨੇ ਉਹਨਾਂ ਨੂੰ ਦੱਸਿਆ ਹੈਗਾ ਕਿ ਤੁਹਾਨੂੰ ਅਸੀਂ ਥਾਣੇ ਲੈ ਜਾਵਾਂਗੇ, ਤੁਹਾਡੇ ਘਰਦਿਆਂ ਨੂੰ ਦੱਸਾਂਗੇ। ਪਰ ਹੁਣ ਤਾਂ ਪ੍ਰਸ਼ਾਸਨ ਆ ਗਿਆ ਨਹੀਂ, ਹੁਣ ਤਾਂ ਡਰਨ ਦੀ ਲੋੜ ਨਹੀਂ ਕੋਈ।
ਬਟ ਸਰ, ਬਦਨਾਮੀ ਤੋਂ ਤਾਂ ਸਾਰਿਆਂ ਨੂੰ ਡਰ ਲੱਗਦਾ ਹੈ ਨਾ।
ਨਹੀਂ, ਪਰ ਜਦੋਂ ਐਵੇਂ ਐਵੇਂ ਦਾ ਕੰਮ ਕੀਤਾ ਜਾਂਦਾ, ਉਦੋਂ ਤਾਂ ਬਦਨਾਮੀ ਦਾ ਖਿਆਲ ਉਦੋਂ ਵੀ ਕਰਨਾ ਚਾਹੀਦਾ।
ਬਟ ਉਹੀ ਗੱਲ ਉਹ ਨਹੀਂ, ਐਗਜ਼ੈਕਟਲੀ ਸਰ, ਬਟ ਉਹ ਗੱਲ ਉਹਨਾਂ ਨੂੰ ਨਹੀਂ ਸਮਝ ਆ ਰਹੀ ਹੈ ਇਸ ਚੀਜ਼ ਦੀ। ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਹੁਣ ਜੋ ਚੀਜ਼ ਹੋ ਗਈ ਹੈ, ਬਟ ਉਹਨੂੰ ਮਤਲਬ like ਚੀਜ਼ ਤੋਂ ਬਾਹਰ ਆ ਜਾਓ, but ਉਹ ਉਸ ਚੀਜ਼ ਨੂੰ ਬਦਨਾਮੀ ਤੋਂ ਹੀ ਪਿੱਛੇ ਪਏ ਹੈ ਐਂਡ ਐਕਸੈਪਟ ਬਹੁਤ ਮਸਾਂ ਹੀ ਇਸ ਚੀਜ਼ ਨੂੰ ਕੀਤਾ ਵੀ ਹੈ ਕਿ
but yeah Yes, and I would like to add one thing over here. जब उनकी स्टेटमेंट ले रहे थे, हमने एक चीज़ वहाँ पे नोटिस की है कि लड़कियाँ ये कह रही थी कि मैडम, हम आपको स्टेटमेंट दे देंगे, हम ऑन रिकॉर्ड नहीं देंगे, हम आपको दे देंगे, लेकिन आप क्या हमें यहाँ से बाहर निकाल पाओगे, हमें यहाँ से रिलीज़ करवा पाओगे?
पर हम रिकॉर्ड
That means इन लोगों ने इनको यहाँ फोर्सफुली रखा था इनकी मर्ज़ी के खिलाफ। तो यही हम लोगों ने ये चीज़ नोटिस की है उनकी स्टेटमेंट के अकॉर्डिंग कि वो यहाँ से जाना चाहती हैं, they don't work in this place.
मतलब उनकी कंडीशन ही ये थी कि अगर हम आपको सच बताएंगे तो आप हमें प्लीज़ यहाँ से बाहर निकाल दीजिएगा।
Yes, उनको पैसों की ज़रूरत,
पहली कंडीशन ही थी।
वो लड़कियां मजबूर थी क्योंकि उनको पैसों की ज़रूरत थी। इन्होंने उस चीज़ का फ़ायदा उठाया because उन लोगों को ये वो फाइनेंशियल प्रॉब्लम थी उन लोगों को, तो उसी का फ़ायदा उठाया उन्होंने और इसीलिए।
ਜੀ। ਮਤਲਬ ਇਹ ਧੰਦਾ ਕਰਨ ਉਹਨਾਂ ਨੂੰ ਮਜਬੂਰ ਕਰ ਦਿੱਤਾ ਗਿਆ।
बिल्कुल, because कोई इंसान अगर पैसे की प्रॉब्लम है तो वो कर ठीक है उनको, कि उन एक उनमें से लड़की ऐसी थी, वो कह रही थी कि मेरे हस्बैंड नहीं है तो मेरे को बहुत ज़्यादा इस पर पैसों की ज़रूरत है। तो इन लोगों ने ऐसा है कि उन लोगों को फोर्स कर रहे हैं एंड बाहर से बता के उनको फोर्स करते हैं कि आप वो जो टिप वाला मैटर है कि आप बाहर से बता के भेजेंगे कि आप मसाज के लिए जा रहे हो, अंदर जाके मेन्यू कार्ड खोल देते हैं जी यही है। ये हमारे साथ जो आए थे, जिन्होंने ये मैटर रिपोर्ट करवाया है, उनके साथ ये चीज़ हुई है। तो हमारे पास ये सारे एविडेंस है, एवरीथिंग रिकॉर्डेड है ऑन रिकॉर्ड।
ਤੁਹਾਨੂੰ ਕਿਵੇਂ ਪਤਾ ਲੱਗਾ ਸਰ ਇਹਦੇ ਬਾਰੇ?
ਹਾਂਜੀ, ਇਹ ਸਾਡਾ ਫਸਟ ਫਲੋਰ ਤੇ ਚੈਂਬਰ ਹੈ ਜੀ, ਜੂਰੀ ਨੈਕਸਾ ਗਲੋਬਲ ਲੀਗਲ ਐਂਡ ਐਸੋਸੀਏਟਸ ਕਰਕੇ।
ਤੁਹਾਨੂੰ ਕਿਵੇਂ ਪਤਾ ਲੱਗਾ ਇਹਦੇ ਬਾਰੇ?
ਸਾਡੇ 7 ਦਿਨ ਰੈਗੂਲਰ ਕੰਮ ਚੱਲ ਰਿਹਾ ਸੀ। ਸਾਡਾ ਲੀਗਲ ਅਸਿਸਟੈਂਟ ਬਹੁਤ ਟਾਇਰਡ ਸੀ। ਉਹ ਕਹਿੰਦਾ, ਵੀਰੇ, ਮੇਰੀ ਪਿੱਠ ਵਗੈਰਾ 'ਚ ਬਹੁਤ ਦਰਦ ਹੋ ਰਿਹਾ, ਮੈਂ ਕਿਤੋਂ ਥੈਰੇਪਿਸਟ ਤੋਂ ਥੈਰੇਪੀ ਕਰਾਇਆ ਵਾਂ ਤਾਂ ਕਿ ਮੈਂ ਕੰਮ ਫਿਨਿਸ਼ ਕਰ ਸਕਾਂ, ਅਦਰਵਾਈਜ਼ ਮੈਨੂੰ ਛੁੱਟੀਆਂ ਲੈਣੀ ਪੈ ਜਾਣੀਆਂ। ਮੈਂ ਕਿਹਾ ਵੀ ਉੱਪਰ ਇੰਨਾ ਰਸ਼ ਰਹਿੰਦਾ, 100 ਬੰਦਾ ਚੜ੍ਹਦਾ, 100 ਬੰਦਾ ਲਹਿੰਦਾ ਆ, ਤੂੰ ਉੱਤੇ ਜਾ ਕੇ ਮਸਾਜ ਕਰਾਇਆ, ਦੇਖ ਲਾ ਕਿ ਵੀ ਜੇ ਪ੍ਰੋਪਰ ਸਿਸਟਮ ਹੈ ਕਿੱਦਾਂ ਵੀ ਤੇਰੀ ਥੈਰੇਪੀ ਕਰਾਇਆ। ਉੱਪਰ ਗਿਆ ਜੀ, ਥੈਰੇਪੀ ਇਹਨਾਂ ਨੂੰ ਪੈਸੇ ਦਿੱਤੇ, 1000 ਰੁਪਇਆ ਦਿੱਤਾ, ਥੈਰੇਪੀ ਲਈ ਗਿਆ। ਥੈਰੇਪੀ ਤਾਂ 5 ਮਿੰਟ ਵੀ ਨਹੀਂ ਚੱਲੀ, ਉਹਨਾਂ ਨੇ ਆਪਣਾ ਮੈਨਿਊ ਕਾਰਡ ਦਿੱਤਾ।
ਵੀ ਇੰਨੇ ਪੈਸਿਆਂ 'ਚ ਆਹ ਸਰਵਿਸਿਜ਼, ਇੰਨੇ 'ਚ ਆਹ, ਇੰਨੇ 'ਚ ਆਹ, ਇੰਨੇ 'ਚ ਆਹ। ਮੁੰਡੇ ਨੇ ਸਾਰੀ ਕੱਢ ਕੇ ਰਿਕਾਰਡਿੰਗ ਕਰ ਲਈ। ਅਸੀਂ ਉੱਪਰ ਪੁੱਛਣ ਆਏ ਮਾਲਕ ਨੂੰ ਕਿ ਵੀ ਇਹ ਤੇਰੀ ਨਿਗਾਹ ਨੌਲੇਜ 'ਚ ਹੈ? ਅੱਗੇ ਨਾ ਮਾਲਕ ਮੈਨੂੰ ਫੋਨ 'ਤੇ ਕਹਿ ਰਿਹਾ ਵੀ ਸਰ, ਤੁਸੀਂ ਕੁਛ ਨਾ ਕਰੋ, ਮੈਂ ਤੁਹਾਨੂੰ ਕੱਲ੍ਹ ਆ ਕੇ ਮਿਲਣਾ। ਉਹ ਬਹੁਤ ਰਿਲੈਕਸ ਸੀ, ਓਵਰ ਰਿਲੈਕਸਡ ਜਿਹਨੂੰ ਕਹਿ ਦਿੰਦੇ, ਵਰਨਾ ਜਿਹਦੇ ਬਿਜ਼ਨਸ, ਰੈਪੂਟੇਟਡ ਬਿਜ਼ਨਸ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੁੰਦਾ ਹੋਵੇ, ਉਹ ਪੈਨਿਕ ਹੋ ਜਾਂਦਾ ਬੰਦਾ। ਮੂਹਰੇ ਫਟਾਫਟ ਆਊਗਾ ਕਿ ਵੀ ਹਾਂਜੀ ਸਰ, ਇਹਤੇ ਕਾਰਵਾਈ ਕਰੋ, ਜੇ ਕੋਈ ਸਟਾਫ ਗਲਤ ਕੰਮ ਕਰ ਰਿਹਾ, ਮੈਂ ਆਪ ਕਾਰਵਾਈ ਕਰੂੰਗਾ, ਮੈਂ ਤੁਹਾਡੇ ਨਾਲ ਆ। ਉਹ ਮੈਨੂੰ ਦਬਾ, ਸਾਨੂੰ ਚੁੱਪ ਕਰਨ ਦੀ ਕੋਸ਼ਿਸ਼ ਕਰਦੇ ਸੀ। ਅਸੀਂ ਪੁਲਿਸ ਸੱਦੀ ਹੈ ਜੀ, ਮੀਡੀਆ ਸੱਦਿਆ ਕਿ ਵੀ ਇਹਨਾਂ 'ਤੇ ਕਾਰਵਾਈ ਕਰੋ ਜੀ, ਇੱਥੇ ਗੈਰ ਕਾਨੂੰਨੀ ਕੰਮ ਹੁੰਦਾ।
ਕਿੰਨੇ ਚਿਰ ਤੋਂ ਚੱਲ ਰਹੀ ਹੈ ਨੈਕਸਸ ਜਿਹੜਾ ਜੀ?
ਕੀ ਜੀ?
ਇਹ ਜਿਹੜਾ ਇਹਨਾਂ ਨੇ ਇੱਥੇ ਧੰਦਾ ਚਲਾਇਆ ਹੋਇਆ।
ਦੇਖੋ ਜੀ, ਮੈਨੂੰ ਤਾਂ ਇਹਨੂੰ ਤਾਂ 2 ਕੁ ਮਹੀਨੇ ਹੋਏ, 2 ਤੋਂ 3 ਮਹੀਨੇ, ਤੇ ਇਹ ਦਾਅਵਾ ਕਰਦੇ ਵੀ ਸਾਡਾ 3 ਸਾਲ ਤੋਂ ਚੱਲਦਾ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਹੁਣ ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਂ ਜੀ ਇਹਨਾਂ ਦਾ ਮਾਲਕ ਕਸਟਡੀ 'ਚ ਲਿੱਤਾ ਜਾਵੇ ਪੁਲਿਸ ਵੱਲੋਂ, ਸਾਰੀਆਂ ਕੁੜੀਆਂ ਕਸਟਡੀ 'ਚ ਲਿੱਤੀ ਜਾਣ। ਰਾਈਟ now ਸਾਡੇ ਕੋਲ 6 ਗਵਾਹ ਪਲੱਸ 2 ਰਿਕਾਰਡਿੰਗ, ਇੱਕ ਵੀਡੀਓ ਹੈ ਜੀ, ਜਿਹੜਾ ਕਿ ਅਸੀਂ ਐਫੀਡੇਵਿਟ ਦੇ ਰਹੇ ਹਾਂ ਬਾਈ ਕਾਨੂੰਨੀ। ਰਾਈਟ now ਉਹਨਾਂ ਨੂੰ ਕਸਟਡੀ 'ਚ ਲੈਣਾ ਪੈਂਦਾ ਤੇ ਸਵੇਰੇ ਬੇਲ ਐਪਲੀਕੇਸ਼ਨ ਲੱਗਣੀ।
ਕੁਛ ਮਿਲਿਆ ਭਾਜੀ ਇੱਥੋਂ ਆਪੱਤੀਜਨਕ ਕੁਛ ਮਿਲਿਆ, ਕੁਛ ਲੋਕ ਮਿਲੇ ਹੋਣ ਜਾਂ ਕੁਝ?
ਇਹਨਾਂ ਦਾ ਇੱਕ ਕਸਟਮਰ ਮਿਲਿਆ, ਉਹਦੀ ਸਾਡੇ ਕੋਲ ਫੁੱਲ ਰਿਕਾਰਡਿੰਗ ਹੈ, ਜਿਹੜਾ ਕਿ ਸੁਣ ਕੇ ਆਇਆ ਸੀ ਵੀ ਇੱਥੇ ਸੈਕਸ ਵਰਕਰ ਹੁੰਦਾ ਆ, ਸੈਕਸ ਮਸਾਜ ਦਿੱਤੀ ਜਾਂਦੀ ਹੈ, ਸੈਕਸ ਪ੍ਰੈਕਟਿਸਿਸ ਚੱਲਦੀਆਂ ਨੇ। ਉਹ ਸੁਣ ਕੇ ਇੱਥੇ ਆਇਆ ਸੀ। ਉਹ ਸਾਨੂੰ ਦੇਖ ਕੇ ਯੂਨੀਫਾਰਮ 'ਚੋਂ ਡਰ ਗਿਆ, ਉਹਨੇ ਗਵਾਹੀ ਨਹੀਂ ਦਿੱਤੀ। ਉਹ ਕਹਿੰਦਾ ਮੈਂ ਕੁਛ ਨਹੀਂ ਕਰਾਇਆ ਜੀ, ਬਟ ਮੈਂ ਸੁਣ ਕੇ ਹੀ ਆਇਆ ਸੀਗਾ। ਦਾ ਉਹਦੀ ਮੇਰੇ ਕੋਲ ਪੂਰੀ ਵੀਡੀਓ ਹੈਗੀ ਆ।
ਇੱਕ ਇਹ ਆਪਣੇ ਕਲਾਇੰਟਸ ਨੂੰ ਨਾਮ ਵੀ ਗਲਤ ਦੱਸਦੇ ਸੀ, ਇਦਾਂ ਦਾ ਵੀ ਕੁਝ ਇਹਨਾਂ ਨੇ ਦੱਸਿਆ?
ਇਹ ਇਹਨਾਂ ਦੀ ਕੁੜੀਆਂ ਨੇ ਬਿਆਨਬਾਜ਼ੀ ਬਿਆਨ ਦਿੱਤੇ ਨੇ ਕਿ ਇੱਕ ਨਾਂ ਗਲਤ ਦੱਸਦੇ ਨੇ ਤੇ ਇਹਨਾਂ ਕੋਲ ਧੱਕੇ ਨਾਲ ਕਰਾਇਆ ਜਾਂਦਾ ਤੇ ਜਬਰਨ ਰੱਖੀਆਂ ਦੀ ਹੈ, ਰੱਖਿਆ ਗਿਆ ਇਹਨਾਂ ਨੂੰ, ਹਨਾ ਜੀ। 7 ਦਿਨ ਦੀ ਛੁੱਟੀ ਮਿਲਦੀ ਆ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, 15-15 ਹਜ਼ਾਰ ਤਨਖਾਹ ਦਿੰਦੇ ਆ। ਇਹ ਸਾਰੇ ਬਿਆਨ ਇਹਨਾਂ ਦੀ ਕੁੜੀਆਂ ਨੇ ਸਾਨੂੰ ਦਿੱਤੇ ਆ ਰਿਕਾਰਡਡ, ਪਲੱਸ ਸਾਡੇ ਐਡਵੋਕੇਟਸ ਨੇ ਸਾਰੇ ਨੋਟ ਡਾਊਨ ਕੀਤੇ ਆ। ਸਾਡੇ ਐਡਵੋਕੇਟ ਸਾਰੇ ਉਹਦੇ ਐਫੀਡੇਵਿਟਸ ਦੇਣ ਨੂੰ ਰੈਡੀ ਨੇ, ਠੀਕ ਹੈ ਜੀ। ਪਲੱਸ ਇਹਨਾਂ ਦੀ ਰਿਸੈਪਸ਼ਨਿਸਟ ਨੇ ਆਡੀਓ ਬਿਆਨ ਦਿੱਤਾ, ਠੀਕ ਹੈ ਜੀ, ਕਿ ਉਹਨੂੰ ਸਾਰਾ ਕੁਝ ਪਤਾ ਸੀ, ਕੁੜੀਆਂ ਆਪਣੀ ਮਰਜ਼ੀ ਨਾਲ ਜੋ ਕੁਝ ਕਰਦੀਆਂ ਸੀ, ਉਹਦੇ ਹੱਥ 'ਚ ਕੁਝ ਨਹੀਂ ਸੀ, ਬਟ ਇਹ ਸਾਰਾ ਕੁਝ ਚੱਲ ਰਿਹਾ ਲੰਬੇ ਸਮੇਂ ਤੋਂ।
ਮੌਕੇ ਤੇ ਕਿੰਨੀਆਂ ਕੁੜੀਆਂ ਬਰਾਮਦ ਹੋਈਆਂ ਨੇ?
ਮੌਕੇ 'ਤੇ ਤਿੰਨ ਕੁੜੀਆਂ ਜੀ ਤੇ ਇੱਕ ਰਿਸੈਪਸ਼ਨਿਸਟ ਹੈ ਦੀ, ਇੱਕ ਚੌਥਾ ਇਹਨਾਂ ਦਾ ਆਹ ਸਫਾਈ, ਜਿਹਨੂੰ ਆਪਣਾ ਸਫਾਈ ਕਰਮਚਾਰੀ ਦੱਸਦਾ, ਬਟ ਇਹ ਸਾਨੂੰ ਸ਼ੱਕ ਹੈ ਵੀ ਇਹ ਪੂਰਾ ਵਿੱਚ ਹੀ ਰਲਿਆ ਮਿਲਿਆ।
ਜੀ।
ਮਾਲਕ ਇਹਨਾਂ ਦਾ ਥੱਲੇ ਖੜਾ ਸੀ, ਪਤਾ ਨਹੀਂ ਹੁਣ ਕਿੱਥੇ ਗਿਆ, ਕਿੱਥੇ ਨਹੀਂ ਗਿਆ।
ਮਾਲਕ ਨਾਲ ਗੱਲਬਾਤ ਹੋਈ ਹੈ ਜੀ ਤੁਹਾਡੀ ਕੋਈ?
ਹਾਂਜੀ, ਮਾਲਕਾਂ ਨਾਲ ਗੱਲ ਹੋਈ ਹੈ। He was try to settle down, but there is nothing to be settled down if there is something under laws or under table going on, right? ਇੱਥੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜੋ ਕਿ ਕਾਨੂੰਨੀ ਤੌਰ ਤੇ ਬਣਦੀ ਹੈ।
ਵੈਸੇ ਭਾਜੀ, ਜਿਹੜਾ ਤੁਸੀਂ ਐਡਵੋਕੇਟ ਦੇ ਹਿਸਾਬ ਨਾਲ ਤਾਂ ਕੋਈ ਲਾਇਸੈਂਸ ਹੁੰਦਾ ਮਸਾਜ ਸੈਂਟਰ ਜਿੰਨੇ ਇੱਥੇ ਤਾਂ ਬਹੁਤ ਜ਼ਿਆਦਾ ਖੁੱਲੇ ਏਰੀਆ ਦੇ ਵਿੱਚ।
ਹਾਂਜੀ, ਇਹ ਪ੍ਰੋਪਰ ਡਿਗਰੀ ਹੁੰਦੀ ਹੈ ਜੀ ਮਸਾਜ ਥੈਰੇਪਿਸਟ ਦੀ। ਪ੍ਰੋਪਰ ਤੁਹਾਨੂੰ ਕਾਲਜ ਤੋਂ ਡਿਪਲੋਮਾ ਕਰਨਾ ਪੈਂਦਾ ਬੀਇੰਗ ਅ ਮਸਾਜ ਥੈਰੇਪਿਸਟ, ਹੈ ਨਾ ਜੀ। ਤੇ ਮੁੰਡੇ, ਆਪਾਂ ਇੱਕ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਹਾਂ, ਹੈ ਨਾ, ਉਹਦੇ ਅੰਦਰ ਮੁੰਡੇ ਦੀ ਮਸਾਜ ਮੁੰਡੇ ਤੇ ਕੁੜੀ ਦੀ ਮਸਾਜ ਕੁੜੀ ਨੂੰ ਕਰਨੀ ਚਾਹੀਦੀ ਹੈ ਜੀ, ਠੀਕ ਹੈ ਜੀ। ਇਹਨਾਂ ਕੋਲ ਪ੍ਰੋਪਰ ਕੋਈ ਲਾਇਸੈਂਸ ਨਹੀਂ। ਇੱਕ ਇਹਨਾਂ ਕੋਲ ਸਿਰਫ ਇੱਕ ਬਿਜ਼ਨਸ ਕਰਨ ਦਾ ਟਰੇਡ ਸਰਟੀਫਿਕੇਟ ਹੈ, ਉਹਦੇ 'ਚ ਮਸਾਜ ਥੈਰੇਪਿਸਟ ਨਹੀਂ ਆਉਂਦੇ।
ਤੇ ਇਹਨਾਂ ਕੋਲ ਲਾਇਸੈਂਸ ਕੁਝ ਹੈਗਾ ਇਸ ਤਰ੍ਹਾਂ ਦਾ?
ਨਹੀਂ, ਇਹਨਾਂ ਕੋਲ ਕੋਈ ਮਸਾਜ ਦਾ ਲਾਇਸੈਂਸ ਨਹੀਂ ਹੈ। ਇਹਨਾਂ ਕੋਲ ਸਿਰਫ ਔਰ ਸਿਰਫ ਇੱਕ ਬਿਜ਼ਨਸ ਕਾਈਂਡ ਆਫ ਲਾਇਸੈਂਸ ਹੁੰਦਾ ਜਿਹੜਾ ਸੈਂਟਰ ਵੱਲੋਂ ਇਸ਼ੂ ਜਾਂਦਾ ਵੀ ਕੋਈ ਵੀ ਬਿਜ਼ਨਸ ਕਰਨਾ, ਕੋਈ ਵੀ ਕਾਰੋਬਾਰ ਕਰਨਾ, ਕਾਰੋਬਾਰ ਉਦਯੋਗ ਲਾਇਸੈਂਸ ਜਿਹਨੂੰ ਕਹਿ ਦਿੰਦੇ ਆ, ਇਹਨਾਂ ਕੋਲ ਉਹ ਹੈ।
ਨਹੀਂ, ਫਿਰ ਇਹ ਮੰਨ ਲਓ ਪਰ ਇੰਨੇ ਵੱਡੇ
ਇਹਨਾਂ ਕੋਲ ਮਸਾਜ ਦੀ ਕੋਈ ਡਿਗਰੀ ਨਹੀਂ ਹੈ।
ਬੜੇ ਵੱਡੇ ਲੈਵਲ ਤੇ ਸਾਰਾ ਕੁਝ।
ਸਾਡੇ ਮੁੰਡੇ ਨੇ ਸਰ ਇਹ ਸਕੈਨਰ ਤੋਂ ਇਹਨਾਂ ਨੂੰ ਪੈਸੇ ਪਾਏ ਨੇ 1000 ਰੁਪਈਏ, ਜਿਹੜਾ ਕਿ ਉਹ ਮਸਾਜ ਥੈਰੇਪੀ ਦੀ ਫੀਸ ਇਹਨਾਂ ਨੇ ਕਰੀ ਸੀ, ਬਟ ਉਹ 1000 ਰੁਪਈਆ ਕਿਸੇ ਹੋਰ ਹੀ ਕਿਚਨ ਵਾਰਡਰੋਬ ਦੇ ਖਾਤੇ 'ਚ ਗਏ, ਮਾਡਲ ਕਿਚਨ ਖਾਤੇ। ਸੋ ਇਹ ਹਵਾਲਾ ਵੀ ਹੋ ਸਕਦਾ ਜੀ, ਇਹ ਗੈਰ ਕਾਨੂੰਨੀ ਫੰਡ ਇੱਧਰ ਉੱਧਰ ਕੀਤਾ ਜਾ ਰਿਹਾ। I don't know what they are doing, what not, but ਇਹ ਪੈਸੇ ਦੇ ਵੀ ਘਪਲਾ ਵੱਡੇ ਲੈਵਲ 'ਤੇ ਕੀਤਾ ਜਾ ਰਿਹਾ। ਤੇ ਦੇਖੋ ਜੀ, ਮੈਂ ਤਾਂ ਜੀ ਜੋ ਫਿਗਰ ਆਊਟ ਕੀਤਾ ਅਸੀਂ ਇਹਦੇ ਬਾਰੇ ਕੀਤਾ, ਅਸੀਂ ਕਿਸੇ ਹੋਰ ਦੇ ਬਾਰੇ, ਬਿਜ਼ਨਸ ਬਾਰੇ, ਪ੍ਰੈਕਟਿਸ ਬਾਰੇ ਨਹੀਂ ਬੋਲ ਸਕਦੇ, ਹਨਾ। ਜੇ ਕੁਝ ਹੋਰ ਵੀ ਇਹੋ ਜਿਹਾ ਗੈਰ ਕਾਨੂੰਨੀ ਚੱਲ ਰਿਹਾ, ਪ੍ਰਸ਼ਾਸਨ ਦੇ ਨੌਲੇਜ 'ਚ ਹੈ ਜਾਂ ਨਹੀਂ ਵੀ ਨੌਲੇਜ 'ਚ ਹੈ, ਸੋ ਪ੍ਰਸ਼ਾਸਨ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ ਕਾਨੂੰਨੀ, ਤਾਂ ਕਿ ਇਹ ਸਾਰਾ ਕੁਝ ਬੰਦ ਕਰਾਇਆ ਜਾਵੇ।
उन्होंने बोला था कि ये अलाउड है, तभी मैं यहाँ पे हूँ।
ओके।
क्योंकि हमने पहले उनसे पूछा था कि लाइसेंस वगैरह है आपके?
पहले आप यहीं से कर रहे हैं जॉब कि पहले कहीं और भी करते थे?
नहीं, पहले मैं एज अ HR करती थी कंसल्टेंट में, लेकिन वहाँ पे सैलरी वगैरह कम थी, that's why मैं यहाँ पे आई।
हम्म। ठीक है जी, आप नहीं करते मसाज?
नहीं, मैं बिल्कुल नहीं करती। आपके पास आप चेक कर सकते हैं कैमरा वगैरह, मैं नहीं करती।
ठीक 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 है जी।
मेरे को 6 मंथ हो गए हैं एंड मैं कभी नहीं करती।
ठीक है जी, चलो।
में भी कैमरे लगे रूम्स में अलाउड नहीं है।
रूम्स में नहीं है, रूम्स में अलाउड नहीं है।
अच्छा, कैमरे वैसे बाहर लगे हुए हैं।
कैमरे वगैरह लगे हैं एंड रिकॉर्डिंग वगैरह भी होती है, वॉइस रिकॉर्डिंग भी होती है, एवरीथिंग, सब कुछ जो भी होता है वो सब कुछ रिकॉर्ड होता है।
ओके, सब कुछ रिकॉर्ड होता है।
आप आज से एक साल पहले भी देखो, वो भी रिकॉर्ड होता है।
अच्छा।
तो सब कुछ रिकॉर्ड होता है।